ਅੱਜ ਆਪਾਂ ਇਹ ਵਾਲੀ ਮੋਹਰੀ ਦਾ Design ਬਣਾਉਂਦੇ ਆ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸਿੰਪਲ ਆ ਤੇ ਬਿਗਨਰਸ ਦੇ ਲਈ ਵੀ ਬਹੁਤ ਹੀ ਜ਼ਿਆਦਾ ਈਜ਼ੀ ਆ, ਤੇ ਜਿੰਨਾ ਇਹ ਦੇਖਣ 'ਚ ਵੀ ਸਿੰਪਲ ਆ ਤੇ ਉਨਾ ਹੀ ਬਣਾਉਣ ਵਿੱਚ ਵੀ ਬਹੁਤ ਜ਼ਿਆਦਾ ਈਜ਼ੀ ਆ ਤੇ ਸਿੰਪਲ ਆ। ਸੋ ਇਹਦੀ ਇੱਕ ਸਾਈਡ ਮੈਂ ਆਲਰੇਡੀ ਬਣਾਈ ਆ ਇਸ ਤਰ੍ਹਾਂ, ਤੇ ਹੁਣ ਆਪਾਂ ਦੂਜੀ ਸਾਈਡ ਬਣਾਵਾਂਗੇ, ਤੇ ਉਹਦੇ ਲਈ ਮੈਂ ਇਹ ਆਲਰੇਡੀ ਇਹਨੂੰ ਰੈਡੀ ਕਰਕੇ ਰੱਖਿਆ ਹੋਇਆ ਆ। ਸੋ ਸਭ ਤੋਂ ਪਹਿਲਾਂ ਅਸੀਂ ਇਸ ਤਰ੍ਹਾਂ ਆਹ ਵਾਲੀ ਸੀਨ ਲਾ ਲੈਣੀ ਆ। ਤੇ ਇਹਦੇ ਨਾਲ ਨਾਲ ਆਪਾਂ ਇੱਥੇ ਸੀਨ ਲਾਵਾਂਗੇ। ਹੁਣ ਆਪਾਂ ਸਕਰੋਲਸ ਬਣਾਉਣੀਆਂ ਸਟਾਰਟ ਕਰਨੀਆਂ। ਇਸ ਤਰ੍ਹਾਂ ਬਹੁਤ ਹੀ ਸਲੋਲੀ ਸਲੋਲੀ, ਜਿੰਨਾ ਸਲੋਲੀ ਸਲੋਲੀ ਸਕਰੋਲਸ ਬਣਾਵਾਂਗੇ ਉਨੀ ਹੀ ਨੀਟ ਐਂਡ ਕਲੀਨ ਆਊਗੀ। ਇੱਦਾਂ ਹੀ ਅਸੀਂ ਸਾਰੀਆਂ ਸਕਰੋਲਸ ਬਣਾ ਲੈਣੀਆਂ।